ਅੱਜ ludhiana ਦੇ ਪੰਜਾਬੀ ਭਵਨ ਵਿਖੇ Deep Sidhu Memorial Trust ਦੇ ਵੱਲੋਂ ਦੀਪ ਸਿੱਧੂ ਦੀ ਨਿੱਘੀ ਯਾਦ ਵਿੱਚ ਇੱਕ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਅੱਜ ਦਾ ਇਹ ਵਿਸ਼ਾਲ ਕੈਂਪ ਦੀਪ ਸਿੱਧੂ ਦੀ ਯਾਦ ਨੂੰ ਸਮਰਪਿਤ ਹੈ ਅਤੇ ਇਸ ਤੋਂ ਪਹਿਲਾਂ ਵੀ ਇੱਕ ਪਹਿਲਾ ਕੈਂਪ ਦੀਪ ਸਿੱਧੂ ਦੀ ਯਾਦ ਵਿੱਚ ਲਗਾਇਆ ਗਿਆ ਸੀ, ਜਦੋਂ ਦੀਪ ਸਿੱਧੂ ਕਿਸਾਨੀ ਸੰਘਰਸ਼ ਦੇ ਚੱਲਦਿਆਂ ਜੇਲ੍ਹ ਦੇ ਵਿੱਚ ਸਨ, ਅਤੇ ਹੁਣ ਦੂਸਰਾ ਕੈਂਪ ਉਹਨਾਂ ਦੀ ਸ਼ਹੀਦੀ ਤੋਂ ਬਾਅਦ ਲਗਾਇਆ ਗਿਆ ਹੈ। ਅਤੇ ਅਸੀਂ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਅਪੀਲ ਕਰਦੇ ਹਾਂ ਕਿ ਜੋ ਦੀਪ ਸਿੱਧੂ ਆਪਣੇ ਪੰਜਾਬ ਦੇ ਲੋਕਾਂ ਲਈ ਸੁਪਨੇ ਛੱਡ ਗਏ ਹਨ, ਉਹਨਾਂ ਸੁਪਨਿਆਂ ਨੂੰ ਆਉਣ ਵਾਲਾ ਯੂਥ ਪੂਰਾ ਕਰੇ।
ਅੱਜ ਦਾ ਕੈਂਪ ਜੋ ਬਾਈ ਦੀਪ ਸਿੱਧੂ ਦੇ ਬਰਥਡੇ ਤੇ ਅਸੀਂ ਆਰਗੇਨਾਈਜ਼ ਕੀਤਾ, ਇਹ ਇਕੱਲਾ ਲੁਧਿਆਣੇ ਨਹੀਂ, ਪੰਜਾਬ 'ਚ ਵੱਖ-ਵੱਖ ਸ਼ਹਿਰਾਂ ਵਿੱਚ ਆਰਗੇਨਾਈਜ਼ਡ ਆ। ਇਹ ਇੱਕ ਅਸੀਂ ਇੱਥੇ ਜਿਹੜਾ ਬਲੱਡ ਆ ਉਹ ਇੱਕ ਪ੍ਰੀਜ਼ਰਵ ਕਰਾ ਰਹੇ ਹੈਗੇ ਸਾਰੇ ਹੌਸਪੀਟਲਸ ਤੋਂ। ਜੇ ਕੋਈ ਵੀ ਲੋੜਵੰਦ ਆ, ਉਹਨਾਂ ਨੂੰ ਅਸੀਂ ਮੁਹੱਈਆ ਕਰਾਵਾਂਗੇ ਫ੍ਰੀ ਆਫ ਕਾਸਟ, ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਆ।
ਕਿਸ ਨੰਬਰ ਤੇ ਕੰਟੈਕਟ ਕਰਨਾ ਚਾਹਾਂਗੇ?
ਸਾਡਾ ਨੰਬਰ ਸਾਰਾ Website ਤੇ ਵੀ ਸਾਡੀ Deep Sidhu Memorial Trust ਆ, ਉਹ ਵੀ ਦਿੱਤੀ ਹੋਈ ਆ। ਮੇਰਾ ਨੰਬਰ ਵੀ ਸਾਰਾ ਮੇਰੇ ਪੇਜ ਤੇ ਹੈਗਾ ਜੀ।
ਭਾਈ, ਜਿਹੜਾ blood camp ਅੱਜ ਤੋਂ ਸ਼ੁਰੂਆਤ ਕੀਤੀ ਗਈ ਹੈਗੀ ਹੈ, ਇਹ ਹਰ ਸਾਲ ਇਸ ਤਰ੍ਹਾਂ ਹੀ ਲੱਗੇ ਜਾਣਗੇ?
ਦੇਖੋ, ਅਸੀਂ ਪਿਛਲੇ ਸਾਲ ਜਦੋਂ ਉਦੋਂ ਬਾਈ ਜੇਲ੍ਹ 'ਚ ਸੀਗਾ ਤਾਂ ਉਦੋਂ ਵੀ ਅਸੀਂ ਲਾਸਟ ਈਅਰ ਵੀ ਇਹ ਉਪਰਾਲਾ ਸਟਾਰਟ ਕੀਤਾ ਸੀ। It's a second year. ਅੱਜ ਅਸੀਂ ਬਹੁਤ ਅਨਫੋਰਚੂਨੇਟ ਆ ਵੀ ਬਾਈ ਸਾਡੇ ਨਾਲ ਨਹੀਂ ਹੈਗਾ। ਪਿਛਲੇ ਸਾਲ ਤਾਂ ਸਾਨੂੰ ਉਮੀਦ ਸੀਗੀ ਵੀ ਬਾਈ ਆਊਗਾ ਬਾਹਰ, ਉਹਨੂੰ ਦੱਸਾਂਗੇ ਜਾ ਕੇ। ਅਸੀਂ ਦੱਸਿਆ ਵੀ ਇੰਨੇ ਯੂਨਿਟ ਇਕੱਠੇ ਹੋ ਗਏ। ਅੱਜ ਇਹਦੇ ਲਈ ਅਸੀਂ ਆਪਦੇ ਆਪ ਨੂੰ ਬਹੁਤ ਅਨਫੋਰਚੂਨੇਟ ਕੰਸੀਡਰ ਕਰਦੇ ਹਾਂ।
ਉਹਨਾਂ ਦੀ ਜਿਹੜੀ ਵਿਚਾਰਧਾਰਾ ਸੀਗੀ, ਉਹਨੂੰ ਅੱਗੇ ਵਧਾਉਣ ਵਾਸਤੇ ਤੁਸੀਂ ਕਿਸ ਚੀਜ਼ ਦਾ ਸਹਾਰਾ ਲਓਗੇ ਜ਼ਿਆਦਾਤਰ?
ਵਿਚਾਰਧਾਰਾ ਨੂੰ ਤਾਂ ਦੇਖੋ ਸਾਰੇ ਸਾਧ ਸੰਗਤ ਦੇ ਸਾਥ ਨਾਲ ਹੀ ਅੱਗੇ ਲਿਜਾਈ ਜਾ ਸਕਦੀ ਆ। ਜੋ ਪੰਜਾਬ ਦੀ ਗੱਲ ਸੀ, ਜੋ ਕੌਮ ਦੀ ਗੱਲ ਸੀਗੀ, ਉਹ 'ਤੇ ਅਸੀਂ ਵਰਕਆਊਟ ਕਰ ਰਹੇ ਹਾਂ। ਸਾਰੇ ਇਕੱਠੇ ਹੋ ਕੇ ਮੀਟਿੰਗਸ ਵੀ ਕਰ ਰਹੇ ਹਾਂ ਵੱਖ-ਵੱਖ ਥਾਵਾਂ 'ਤੇ। ਜੋ ਜਿੰਨਾ ਅਸੀਂ ਕਰ ਸਕਦੇ ਅਸੀਂ ਓਨਾ ਕਰਾਂਗੇ, ਪੂਰੀ ਕੋਸ਼ਿਸ਼ ਹੈ ਜੀ।
ਸਰ, ਪਿਛਲੇ ਦਿਨੀ ਕਹਿੰਦਾ ਹਿਮਾਚਲ ਦੇ ਵਿੱਚ ਕਹਿੰਦਾ
ਅਸੀਂ ਉਸ ਚੀਜ਼ ਦਾ ਵਿਰੋਧ ਕੀਤਾ ਹੈਗਾ ਤੇ ਸਾਡੀ ਲੀਗਲ ਟੀਮ ਵੀ ਤਿਆਰ ਕੀਤੀ ਹੈ, ਜਿਹਦੇ 'ਚ ਅਸੀਂ ਹਰਿਆਣਾ ਪੁਲਿਸ ਡੀਜੀਪੀ, ਹਿਮਾਚਲ ਪੁਲਿਸ ਡੀਜੀਪੀ ਨੂੰ, ਹਿਮਾਚਲ ਹੋਮ ਸੈਕਟਰੀ ਨੂੰ ਵੀ ਅਸੀਂ ਨੋਟਿਸ ਕੱਢਿਆ ਗਾ ਜੀ ਇਸ ਦੇ ਬਾਰੇ। ਇਸ ਨੂੰ ਆਪਾਂ ਅੱਗੇ ਲੈ ਕੇ ਜਾਈਏ, ਉਹਦੀ ਸੋਚ ਦੇ ਮੁਤਾਬਕ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਇਕੱਠੇ ਹੋ ਕੇ ਕੰਮ ਕਰਨਾ ਚਾਹੀਦਾ ਹੈਗਾ।
ਕੀ ਕਹਿਣਾ ਚਾਹੁੰਦੇ ਹੋ?
ਇਹ Deep Sidhu Memorial Trust ਤੇ ਦਾ ਰੈੱਡ ਫਾਊਂਡੇਸ਼ਨ ਐਨਜੀਓ ਵੱਲੋਂ ਮਿਲ ਕੇ ਜਿਹੜਾ ਕਿ ਸਾਂਝੇ ਤੌਰ ਤੇ ਦੀਪ ਸਿੱਧੂ ਬਾਈ ਦੀ ਯਾਦ ਦੇ ਵਿੱਚ ਇਹ ਕੈਂਪ ਲਾਇਆ ਗਿਆ। ਬਾਈ ਜੀ ਦਾ ਜਨਮ ਦਿਨ ਹੁੰਦਾ 2 ਅਪ੍ਰੈਲ ਨੂੰ ਤੇ ਅਸੀਂ ਉਹਨਾਂ ਦੀ ਯਾਦ ਦੇ ਵਿੱਚ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਇਹ ਜਿਹੜਾ ਕਿ ਇਹ ਖੂਨਦਾਨ ਕੈਂਪ ਪੰਜਾਬੀ ਭਵਨ ludhiana ਦੇ ਵਿੱਚ ਰੱਖਿਆ ਹੈ। ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਜ਼ਿਆਦਾ ਤੋਂ ਜ਼ਿਆਦਾ ਬੰਦੇ ਇੱਥੇ ਕੈਂਪ ਦੇ ਵਿੱਚ ਪਹੁੰਚ ਕੇ ਬਲੱਡ ਡੋਨੇਟ ਕਰੋ, ਕਿਉਂਕਿ ਬਲੱਡ ਡੋਨੇਟ ਕਰਨ ਦੇ ਨਾਲ ਬਹੁਤ ਜ਼ਿੰਦਗੀਆਂ ਬਚਾਈਆਂ ਜਾ ਸਕਦੀਆਂ ਨੇ। ਤੁਹਾਡੇ ਦੁਆਰਾ ਕੀਤਾ ਇੱਕ ਖੂਨਦਾਨ ਤਿੰਨ ਜ਼ਿੰਦਗੀਆਂ ਬਚਾ ਸਕਦਾ। 15 ਮਿੰਟ ਦਾ ਟਾਈਮ ਲੱਗਦਾ ਸਿਰਫ। ਸਮਾਂ ਕੱਢਣਾ ਅੱਜ ਦੀ ਜ਼ਿੰਦਗੀ ਦੇ ਵਿੱਚ ਸਭ ਤੋਂ ਜ਼ਰੂਰੀ ਹੈ। ਜੇ ਆਪਾਂ ਸਮਾਂ ਕੱਢਦੇ ਹਾਂ ਤਾਂ ਹੀ ਕਿਸੇ ਦੀ ਆਪਾਂ ਸੇਵਾ ਕਰ ਸਕਦੇ ਹਾਂ।
ਔਰ ਇਹ ਬਲੱਡ ਇਹੋ ਜਿਹੀ ਚੀਜ਼ ਹੈ ਜਿਹੜੀ ਕਿਸੇ ਵੀ ਮਸ਼ੀਨ 'ਚ ਨਹੀਂ ਬਣਾਈ ਜਾ ਸਕਦੀ। ਇਹ ਮਾਨਵ ਸਰੀਰ ਹੈ ਜਿਹਦੇ 'ਚ ਬਲੱਡ ਬਣਦਾ ਹੈ ਤੇ ਮਾਨਵ ਸਰੀਰ ਹੀ ਬਲੱਡ ਡੋਨੇਟ ਕਰ ਸਕਦਾ ਹੈ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੂਥ ਨੂੰ ਇਹੀ ਮੈਸੇਜ ਹੈ ਕਿ ਜੀ ਸੇਵਾ ਦਾ ਨਸ਼ਾ ਫੜੋ ਤੇ ਜਿਹੜੇ ਗੰਦੇ ਨਸ਼ੇ ਉਹਨਾਂ ਨੂੰ ਤਿਆਗੋ, ਕਿਉਂਕਿ 18 ਸਾਲ ਤੋਂ ਲੈ ਕੇ 65 ਸਾਲ ਤੱਕ ਦੀ ਉਮਰ ਦਾ ਹਰ ਸਿਹਤਮੰਦ ਵਿਅਕਤੀ 3 ਮਹੀਨੇ ਬਾਅਦ ਲਗਾਤਾਰ ਬਲੱਡ ਡੋਨੇਟ ਕਰ ਸਕਦਾ ਹੈ। ਤੋ ਯੂਥ ਅਗਰ 18 ਸਾਲ ਤੋਂ ਹੋ ਕੇ ਸਾਡੇ ਨਾਲ ਜੁੜਦਾ ਹੈ ਇਸ ਅਮਲ ਵਿੱਚ, ਤਾਂ ਸਭ ਤੋਂ ਜ਼ਿਆਦਾ ਜਿਹੜਾ ਕੀ ਹੈ ਆਪਣਾ ਯੂਥ ਹੀ ਹੈ ਜਿਹੜਾ ਕਿ ਇਹਦੇ ਵਿੱਚ ਹਿੱਸਾ ਪਾ ਸਕਦਾ।
ਕਿੰਨੇ ਤੋਂ ਕਿੰਨੇ ਕੈਂਪ ਚੱਲੂਗਾ ਜੀ ਇਹ?
ਇਹ ਕੈਂਪ ਸਵੇਰੇ 10 ਵਜੇ ਸਟਾਰਟ ਹੋਇਆ ਜੀ ਤੇ 4 ਵਜੇ ਤੱਕ ਚੱਲੇਗਾ।
ਤੇ ਹੁਣ ਤੱਕ ਕਿੰਨੇ ਕਿਹੜੇ ਲੋਕ ਆ ਚੁੱਕੇ ਨੇ?
ਹੁਣ ਤੱਕ ਸਾਡੇ ਕੋਲ ਲਗਭਗ 40 ਯੂਨਿਟ ਜਿਹੜਾ ਕੀ ਹੈ ਬਲੱਡ ਡੋਨੇਟ ਹੋ ਚੁੱਕਾ ਹੈ।
ਕਿੰਨੀ ਕੁ ਉਮੀਦ ਹੈ ਜੀ ਹੋਰ ਕਿੰਨੇ ਕੁ?
ਸਾਡਾ ਟਾਰਗੇਟ ਅੱਜ ਜੀ 200 ਯੂਨਿਟ ਦਾ ਹੈਗਾ ਤੇ ਅਸੀਂ 4 ਵਜੇ ਤੱਕ ਉਹਨੂੰ ਈਜ਼ੀਲੀ ਅਚੀਵ ਕਰ ਲਵਾਂਗੇ।
ਤੁਸੀਂ ਬਲੱਡ ਦਾਨ ਕਰਨ ਆਏ ਹੋ ਤੇ ਕੀ ਕਹਿਣਾ ਚਾਹੁੰਦੇ ਜਿਹੜੀ ਯੂਥ ਨੂੰ?
ਬਾਈ, ਆਪਾਂ ਤਾਂ ਇਹੀ ਆ ਵੀ ਬਾਈ ਨਾਲ ਆਪਾਂ ਪਹਿਲੇ ਦਿਨ ਤੋਂ ਖੜ੍ਹੇ ਸੀਗੇ ਅਤੇ ਹੁਣ ਵੀ ਖੜ੍ਹੇ ਆ। ਬਾਈ ਦੀ ਸੋਚ ਕਰਕੇ ਹੀ ਆਪਾਂ ਅੱਜ ਇਹਨਾਂ ਸੁਨੇਹਾ ਲਾਇਆ, ਆਪਾਂ ਬਲੱਡ ਡੋਨੇਟ ਕਰਨ ਆਏ ਹਾਂ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੂਥ ਨੂੰ ਇਹੀ ਹੈ ਕਿ ਜਿਵੇਂ ਬਾਈ ਕਹਿੰਦਾ ਹੁੰਦਾ ਸੀ ਵੀ ਆਪਣਾ ਇਹ ਆਪਣੀ ਹੋਂਦ ਦੀ ਲੜਾਈ ਹੈ ਨਾ, ਬਸ ਉਹੀ ਸੋਚ ਨੂੰ ਆਪਾਂ ਸਾਰੀ ਆਪਣੇ ਯੂਥ ਨੂੰ ਇਹੀ ਆ ਵੀ ਬਸ ਹੁਣ ਤੁਸੀਂ ਸਮਝ ਸਕਦੇ ਹੋ, ਮੈਂ ਕਹਿ ਨਹੀਂ ਸਕਦਾ।
ludhiana ਤੋਂ ਅਜੇ ਪਾਵਾ ਦੀ ਰਿਪੋਰਟ।